ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਅੱਜ ਆਪਾਂ ਔਲੇ ਦਾ ਮੁਰੱਬਾ ਬਣਾਵਾਂਗੇ, ਕਿਉਂਕਿ ਔਲੇ ਆ ਜਿਹੜੇ ਬਹੁਤ ਵਧੀਆ ਤਾਜ਼ੇ ਤਾਜ਼ੇ ਆ ਰਹੇ ਆ ਤੇ ਫਿਰ ਮੇਰਾ ਛੱਡਣ ਨੂੰ ਦਿਲ ਨਹੀਂ ਕਰਦਾ, ਕਦੀ ਕੁਛ ਕਦੀ ਕੁਛ, ਔਲੇ ਔਲੇ ਹੀ ਹੋਏ ਪਏ ਆ ਸਾਰੀ ਰਸੋਈ ਦੇ ਵਿੱਚ। ਤੇ ਇਹ ਆਪਾਂ ਨੂੰ ਦੇ ਕੇ ਗਿਆ ਸੀ ਕੋਈ 8-10 ਕਿਲੋ ਔਲੇ, ਉਹਦੇ ਵਿੱਚੋਂ ਆਪਾਂ ਇਹ ਜਿਹੜੇ ਵਧੀਆ ਬਿਨਾਂ ਦਾਗ ਤੋਂ ਸੀਗੇ ਛਾਂਟ ਲਏ ਸੀਗੇ, ਕਿਲੋ ਸਵਾ ਕਿਲੋ ਵਾਲੇ। ਤੇ ਬਾਕੀ ਵੈਸੇ ਅਚਾਰ ਵਾਲੇ ਹੈਗੇ ਆ, ਵਧੀਆ ਔਲੇ ਆ, ਤਾਜ਼ੇ ਤੋੜੇ ਹੋਏ ਆ। ਤੇ ਇਹ ਤੋੜਨ ਨਾਲ ਹੀ ਕਈ ਵਾਰ ਨਾ ਉੱਪਰ ਸੱਟ ਜਿਹੀ ਲੱਗ ਕੇ ਤੇ ਇਹ ਦਾਗੀ ਜਿਹੇ ਬਣ ਜਾਂਦੇ ਆ, ਤੇ ਊਂ ਇਹਨਾਂ ਨੂੰ ਅੰਦਰੋਂ ਕੁਛ ਨਹੀਂ, ਖਰਾਬ ਨਹੀਂ ਹੋਏ ਹੁੰਦੇ, ਵਧੀਆ ਹੁੰਦੇ ਆ। ਤੇ ਇਹ ਜਿਹੜਾ ਮੁਰੱਬਾ ਬਣਦਾ ਹੁੰਦਾ, ਇਹ ਬਿਲਕੁਲ ਸਾਫ਼ ਔਲੇ ਦਾ ਬਣਦਾ ਵਧੀਆ। ਆਪਾਂ ਸਾਫ਼ ਔਲੇ ਆ ਜਿਹੜੇ ਕੱਢ ਲਏ ਹੈਗੇ ਆ ਜਮਾਂ। ਤੇ ਇਹਨਾਂ ਨੂੰ ਆਪਾਂ ਹਲਕਾ ਜਿਹਾ ਉਬਾਲ ਲਿਆ ਤੇ ਉਬਾਲ ਕੇ ਵੀ ਕੱਢ ਲਿਆ ਆਪਾਂ ਹੁਣ। ਤੇ ਹੁਣ ਆਪਾਂ ਇੱਧਰ ਇੱਕ ਵੱਡਾ ਭਾਂਡਾ ਲਿਆ, ਇਹਦੇ ਵਿੱਚ ਅੱਧਾ ਕਿਲੋ ਪਾਣੀ ਪਾਇਆ ਤੇ 1 ਕਿਲੋ ਖੰਡ ਪਾਵਾਂਗੇ। ਤੇ ਬਸ ਕਿਲੋ ਸਵਾ ਕਿਲੋ ਔਲੇ ਆ ਤੇ ਉਹਨੂੰ ਵੀ ਖੰਡ ਪਾਉਣੀ ਆਪਾਂ। ਤੇ ਅੰਦਾਜ਼ੇ ਜਿਹੇ ਨਾਲ ਹੀ, ਮੈਂ ਤੋਲੇ ਤਾਂ ਹੈ ਨਹੀਂ ਖੈਰ, ਬਸ ਇੰਨੇ ਕੁ ਹੋਣਗੇ। ਤੇ ਕਿਲੋ ਖੰਡ ਆਪਾਂ ਜਿਹੜੀ ਤੋਲ ਕੇ ਪਾਈ ਹੈ, ਤੇ ਅੱਧਾ ਕਿਲੋ ਪਾਣੀ ਪਾ ਕੇ ਖੰਡ ਆ ਜਿਹੜੀ ਪਿਘਲਾ ਲੈਣੀ ਆ ਆਪਾਂ ਚੰਗੀ ਤਰ੍ਹਾਂ। ਤੇ ਪਿਘਲਾ ਕੇ ਤੇ ਫਿਰ ਵਿੱਚ ਆਪਾਂ ਪਾਵਾਂਗੇ ਜੀ ਔਲੇ। ਦੇਖੋ ਆਪਣੀ ਖੰਡ ਪਿਘਲ ਗਈ ਹੈ। ਥੋੜ੍ਹੇ ਜਿਹੇ ਵਿੱਚ ਕੇਸਰ ਦੇ ਧਾਗੇ ਪਾਤੇ ਆਪਾਂ, ਤੇ ਹੁਣ ਕੁਛ ਪਾ ਦਾਂਗੇ ਇਲਾਇਚੀ ਤੇ ਇੱਕ ਲੌਂਗ ਕੁੱਟ ਕੇ ਫਲੇਵਰ ਵਾਸਤੇ। ਫਿਰ ਇਹਦਾ ਫਲੇਵਰ ਆ ਜਿਹੜਾ ਬਹੁਤ ਵਧੀਆ ਆਉਂਦਾ ਮੁਰੱਬੇ ਦੇ ਵਿੱਚ। ਤੇ ਹੁਣ ਆਪਾਂ ਇਹ ਔਲੇ ਆ ਜਿਹੜੇ ਉਬਾਲ ਕੇ ਰੱਖੇ ਆ ਤੇ ਇਹਦੇ ਵਿੱਚ ਪਾ ਦੇਣੇ ਆ, ਹਲਕੇ ਜਿਹੇ ਉਬਾਲ ਕੇ ਤੇ ਆਪਾਂ ਠੰਡੇ ਕਰ ਲਏ ਸੀਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਕੇ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਫੇਰ ਰਿੰਨਣਾ ਦੁਬਾਰਾ, ਤੇ ਚਾਸ ਆ ਜਿਹੜੀ ਚੰਗੀ ਤਰ੍ਹਾਂ ਗਾੜ੍ਹੀ ਕਰਨੀ ਹੈ ਰਿੰਨ ਕੇ। ਤੇ ਵੀਡੀਓ ਦੇ ਨਾਲ ਬਣੇ ਰਹੋ ਜੀ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। Mehraj Rasoi channel ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਉੱਦਾਂ ਹੀ ਛੱਡ ਕੇ ਵੀਡੀਓ ਨਾ ਚੱਲ ਜਿਆ ਕਰੋ। ਵੀਡੀਓ ਦੇਖ ਕੇ ਉੱਦਾਂ ਹੀ ਛੱਡ ਜਾਂਦੇ ਹੋ ਤੁਸੀਂ, ਨਾ ਲਾਈਕ ਕਰਦੇ ਹੋ ਨਾ ਸ਼ੇਅਰ ਕਰਦੇ ਹੋ। ਕਈ ਵਾਰ ਵੀਡੀਓ ਨਹੀਂ ਵਧੀਆ ਲੱਗਦੀ ਡਿਸਲਾਈਕ ਵੀ ਕਰ ਸਕਦੇ ਹੋ, ਪਰ ਕਰਿਆ ਜ਼ਰੂਰ ਕਰੋ ਜੀ। ਤੇ ਲੋ ਜੀ, ਆਪਣੀ ਚਾਸ ਆ ਜਿਹੜੀ ਗਾੜ੍ਹੀ ਹੋਣ ਲੱਗ ਗਈ ਹੈ। ਤੇ ਹੁਣ ਇਹਦੇ ਵਿੱਚ ਆਪਾਂ ਇੱਕ ਨਿੰਬੂ ਨਿਚੋੜ ਦਿੱਤਾ, ਕਿਉਂਕਿ ਫਿਰ ਇਹ ਚਾਸ ਆ ਜਿਹੜੀ ਠਰ ਕੇ ਇਹਦੀ ਖੰਡ ਜਿਹੀ ਬਣ ਜਾਂਦੀ ਹੈ ਤੇ ਫਿਰ ਉੱਦਾਂ ਨਹੀਂ ਬਣਦੀ ਜੇ ਨਿੰਬੂ ਪਾ ਦਈਏ ਤਾਂ, ਕਿਉਂਕਿ ਕਾਫੀ ਗਾੜ੍ਹੀ ਚਾਸ ਕਰਨੀ ਆਪਾਂ। ਤੇ ਦੇਖੋ ਜੀ, ਇਹਨਾਂ ਨੂੰ ਪਕਾ ਲਿਆ ਆਪਾਂ, ਚੰਗੀ ਤਰ੍ਹਾਂ ਬਣ ਚੁੱਕੇ ਆ। ਤੇ ਹੁਣ ਆਪਾਂ ਇੱਧਰ ਲਾਹ ਕੇ ਰੱਖ ਦਿੱਤੇ ਸੀ, ਠੰਡੇ ਵੀ ਹੋ ਗਏ ਆ। ਤੇ ਦੇਖੋ ਕਿੰਨਾ ਵਧੀਆ ਮੁਰੱਬਾ ਜਿਹੜਾ ਬਣ ਕੇ ਤਿਆਰ ਹੋਇਆ ਆਪਣਾ। ਤੇ ਚਾਸ ਆ ਜਿਹੜੀ ਆਪਣੀ ਸ਼ਹਿਦ ਦੀ ਤਰ੍ਹਾਂ ਹੋ ਜੇ ਪੂਰੀ ਗਾੜ੍ਹੀ, ਫਿਰ ਇਹ ਤਿਆਰ ਹੁੰਦਾ ਮੁਰੱਬਾ। ਹੁਣ ਆਪਾਂ ਇੱਧਰ ਡੱਬਾ ਲਿਆ ਜੀ ਤੇ ਇਹਨੂੰ ਆਪਾਂ ਖਾਲੀ ਕਰ ਲਿਆ। ਖੰਡ ਵਾਲਾ ਹੀ ਸੀਗਾ, ਚਲੋ ਮੈਂ ਸਾਫ਼ ਨਹੀਂ ਕਰਿਆ, ਮੈਂ ਕਿਹਾ ਇੱਦਾਂ ਹੀ ਪਾ ਦਿੰਦੀ ਹਾਂ, ਧੋਤਾ ਤਾਂ ਫਿਰ ਗਿੱਲਾ ਹੋ ਜੂ ਡੱਬਾ। ਤੇ ਸੁੱਕਾ ਭਾਂਡਾ ਹੋਵੇ ਸਾਫ਼, ਤੇ ਉੱਦਾਂ ਹੀ ਫਿਰ ਮੈਂ ਇਹਦੇ ਵਿੱਚ ਪਾ ਦਿੱਤਾ ਹੈਗਾ। ਤੇ ਹੁਣ ਆਪਾਂ ਸਾਰਾ ਮੁਰੱਬਾ ਜਿਹੜਾ ਇਹਦੇ ਵਿੱਚ ਪਾ ਦਿੰਦੇ ਹਾਂ। ਤੇ ਇਹਨੂੰ ਪੈਕ ਕਰਕੇ ਆਪਾਂ ਸਾਲੋਂ ਸਾਲ ਰੱਖ ਸਕਦੇ ਹਾਂ, ਖਰਾਬ ਨਹੀਂ ਹੁੰਦਾ ਇਹ। ਤੇ ਬਾਜ਼ਾਰ 'ਚ ਬਹੁਤ ਹੀ ਮਹਿੰਗਾ ਮਿਲਦਾ, ਤੇ ਘਰੇ ਆਪਾਂ ਹੁਣ ਦੇਖੋ ਔਲੇ ਸਾਰੇ 20-30 ਰੁਪਏ ਕਿੱਲੋ ਆ। ਤੇ ਕਈਆਂ ਦੇ ਤਾਂ ਘਰਾਂ 'ਚ ਲੱਗੇ ਆ ਬਹੁਤ ਸਾਰੇ, ਮੇਰਾ ਵੀ ਲਾਇਆ ਹੋਇਆ ਬੂਟਾ, ਅਗਲੇ ਸਾਲ ਤਾਂ ਲੱਗ ਜਾਣਗੇ ਬਹੁਤ ਸਾਰੇ ਔਲੇ।
ਤੇ ਫਰੀ ਵਾਂਗੂ ਹੀ ਬਣਦਾ, ਚਲੋ ਖੰਡ ਹੀ ਲੱਗਣੀ ਆ ਆਪਣੀ, ਹੈ ਨਾ। ਤੇ ਬਾਜ਼ਾਰ 'ਚੋਂ ਬਹੁਤ ਮਹਿੰਗੇ ਮਿਲਦੇ ਆ, ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਰੱਖ ਸਕਦੇ ਹੋ ਜਿਹੜੇ ਮੁਰੱਬਾ ਖਾਣ ਦੇ ਸ਼ੌਕੀਨ ਆ। ਤੇ ਲੋ ਜੀ, ਆਪਾਂ ਇਹਦੇ ਵਿੱਚ ਪਾ ਦਿੱਤਾ ਤੇ ਹੁਣ ਬਚੀ ਹੋਈ ਚਾਸ ਆ ਜਿਹੜੀ ਸਾਰੀ ਵਿੱਚ ਹੀ ਪਾ ਦੇਣੀ ਆਪਾਂ। ਤੇ ਮੁਰੱਬਾ ਜਿਹੜਾ ਆਪਾਂ ਇਦਾਂ ਹੀ ਢੱਕਣ ਲਾ ਕੇ ਰੱਖ ਦੇਣਾ, ਜਿੰਨਾ ਪੁਰਾਣਾ ਹੋਈ ਜਾਊ ਉਨਾ ਵਧੀਆ ਬਣੀ ਜਾਣਾ ਨੇ, ਤੇ ਉਨਾ ਹੀ ਟੇਸਟ ਇਹਦੇ ਵਿੱਚ ਵਧੀਆ ਜਾਂਦਾ ਜਿੰਨਾ ਪੁਰਾਣਾ ਹੋਈ ਜਾਂਦਾ। ਲਓ ਜੀ, ਢੱਕਣ ਲਾ ਦਿੱਤਾ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰਨੀ ਨਾ ਭੁੱਲਿਓ। Mehraj Rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਹੁਣ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਆ ਸਾਰਿਆਂ ਦਾ, thank you ਬਹੁਤ ਬਹੁਤ।